ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਇਆ ਸੀ ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ ਉਦੋਂ ਹੀ ਵਧਾ ਗਿਆ ਸਿਸਟਮ ਤੇ ਹੁਣ ਅਸੀਂ ਦੋ ਕਿੱਲੇ 'ਚ ਗੁੜ ਬਣਾ ਕੇ ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਆ ਜੀ ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ ਲੋਕ ਇੱਥੋਂ ਆਣ ਕੇ ਲੈ ਜਾਂਦੇ ਆ ਸਾਨੂੰ ਕਿਤੇ ਸੇਲ ਨਹੀਂ ਕਰਨੇ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਆ ਜੀ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਪਿੰਡ ਮੇਰਾ ਬਖਤਪੁਰ ਆ ਚਾਲ ਕੁਦਰਤ ਦੀ ਖੇਤੀ ਫਾਰਮ ਦੇ ਨਾਂ ਤੇ ਸਾਡਾ ਫਾਰਮ ਚੱਲਦਾ ਜੀ ਕਿਸਮ ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਇੰਦਾ ਸੀ ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ ਉਦਾਂ ਹੀ ਵਾਧਾ ਗਿਆ ਸਿਸਟਮ ਤੇ ਹੁਣ ਅਸੀਂ ਦੋ ਕਿੱਲੇ 'ਚ ਗੁੜ ਬਣਾ ਕੇ ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਹਾਂ ਜੀ ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ ਲੋਕ ਇੱਥੋਂ ਆਣ ਕੇ ਲੈ ਜਾਂਦੇ ਆ ਸਾਨੂੰ ਕਿਤੇ ਸੇਲ ਨਹੀਂ ਕਰਨੇ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਆ ਜੀ ਕੀ ਕੀ ਵੈਰਾਈਟੀਆਂ ਇਹਦੇ 'ਚ ਬਣਾ ਰਹੇ ਹੋ ਇਹਦੇ 'ਚ ਵੈਰਾਈਟੀਆਂ ਅਸੀਂ ਤੇਲ ਵਾਲਾ ਗੁੜ ਬਣਾ ਰਹੇ ਹਾਂ ਜੀ ਐਲਸੀ ਵਾਲਾ ਬਣਾ ਰਹੇ ਹਾਂ ਮਸਾਲੇ ਵਾਲਾ ਬਣਾ ਰਹੇ ਹਾਂ ਬਦਾਮਾਂ ਤੇ ਖਸਖਸ ਵਾਲਾ ਬਣਾ ਰਹੇ ਆ ਤੇ ਅਲਸੀ ਵਾਲਾ ਬਣਾ ਰਹੇ ਆ ਤੇ ਮਲਠੀ ਵਾਲਾ ਬਣਾ ਰਹੇ ਆ ਤੇ ਇੱਕ ਆਪਣਾ ਸਿੰਪਲ ਤੇ ਨਾਲ ਸ਼ੱਕਰ ਤੇ ਕੀ ਆਪਕਾ ਦਿਨ ਸਮਾਂ ਹੋ ਗਿਆ ਵੀ ਕੁਦਰਤੀ ਖੇਤੀ ਵੱਲ ਇਹ 2013 ਤੋਂ ਅਸੀਂ ਕੁਦਰਤੀ ਖੇਤੀ ਕਰ ਰਹੇ ਆ ਜੀ ਉਦੋਂ ਤੋਂ ਉਦੋਂ ਕੀ ਚੋਚ ਨਹੀਂ ਪੜਾ ਕੁਦਰਤੀ ਖੇਤੀ ਇੱਕ ਮਨ 'ਚ ਖਿਆਲ ਸੀ ਕਿ ਆਪਾਂ ਖਾਦਾ ਦਵਾਈਆਂ ਨੂੰ ਛੱਡਣਾ ਵਾ ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ ਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ ਤਾਂ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਹਦਾ 2013 ਤੋਂ ਲੈ ਕੇ ਹੁਣ ਤੱਕ ਇਹਨੇ ਟੌਫੀਆਂ ਦੀ ਸ਼ੇਪ ਦਿੱਤੀ ਹੈ ਇਹਦੀ ਇੱਕ ਡਿਮਾਂਡ ਨਿਕਲਦੀ ਹੈ ਕਿਉਂਕਿ ਬੱਕਰੀ ਦੀ ਚੀਜ਼ ਹੈ ਨਵੀਂ ਚੀਜ਼ ਹੈ ਇਹਦੀ ਬਹੁਤ ਡਿਮਾਂਡ ਹੈ ਜੀ ਇਹ ਜਿੰਨੂੰ ਵੀ ਆਪਾਂ ਦਿੰਨੇ ਆ ਉਹ ਦੁਬਾਰਾ ਸਾਡੇ ਕੋਲ ਲੈ ਕੇ ਜਾਂਦਾ ਹੈ ਟੌਫੀ ਦਾ ਇੱਕ ਤਾਂ ਇੱਕ ਪੀਸ ਬੰਦਾ ਸ਼ਾਮ ਨੂੰ ਆਰਾਮ ਨਾਲ ਖਾ ਸਕਦਾ ਇਹ ਕਈਆਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਹੈ ਕਿ ਆ ਜਿਹੜੀ ਤੇਲ ਵਾਲੀ ਟੌਫੀ ਹੈ ਤੇ ਨਾਲ ਸਾਡੀ 슈ਗਰ ਕੰਟਰੋਲ ਹੋ ਗਈ ਆ ਜਿਹੜੀ ਅਸੀਂ ਪੰਜੀਰੀ ਬਣਾਉਨੇ ਆ ਉਹਦੇ ਨਾਲ 슈ਗਰ ਕੰਟਰੋਲ ਹੋ ਜਾਂਦੀ ਆ ਕਿਉਂਕਿ ਆਰਗੇਨਿਕ ਖੇਤੀ ਨਾਲ ਬਹੁਤ ਲੋਕਾਂ ਦੇ ਸਾਨੂੰ ਰਿਸਪੌਂਸ ਬ ਤਾਂ ਇਸ ਕਰਕੇ ਬਹੁਤ ਵਧੀਆ ਚੱਲ ਰਿਹਾ ਜੀ ਗੰਨਾ ਇੱਕ ਥੋੜੇ ਸਮੇਂ ਦੀ ਫਸਲ ਹੈ ਮਤਲਬ ਸੀਜ਼ਨੇਬਲ ਫਸਲ ਹੈ ਜਿਸ ਵੇਲੇ ਪਹਿਲੀ ਬੇਲੀ ਹੋ ਜਾਂਦੀ ਹੈ ਗੰਨਾ ਖਤਮ ਹੋ ਜਾਂਦਾ ਉਸ ਵੇਲੇ ਕੀ ਕੀ ਗੰਨੇ ਤੋਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ ਉਸ ਤੋਂ ਬਾਅਦ ਇਹਦੀ ਲਵਾਈ ਇਹਦੀਆਂ ਗੁਡਾਈਆਂ ਨਾਲ ਧਾਲਾਂ ਉਸ ਤੋਂ ਬਾਅਦ ਧਾਲਾਂ ਦੀ ਖੇਤੀ ਕਰ ਲਈਦੀ ਆ ਕਣਕ ਚੌਲ ਜਿਵੇਂ ਹਨ ਜੀ ਤਾਂ ਇਹਦੀਆਂ ਇਹਨੂੰ ਸੰਭ ਸੰਭਾਲ ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ ਇਦਿਆਂ ਅਸੀਂ ਚਾਰ-ਚਾਰ ਗੁਡਾਈਆਂ ਕਰਦੇ ਆਂ ਕੋਈ ਇੱਥੇ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ ਕੀ ਵਰਤਦੇ ਹੋ ਖਾਦ ਇਹਦੀਆਂ ਗੁਡਾਈਆਂ ਤਾਂ ਇਹਨੂੰ ਗੁੜ ਵਾਲਾ ਇੱਕ ਪਾਣੀ ਲਾ ਦਿੰਦਾ ਜਾਂ ਦੋ ਉਹ ਸਟਾਰਟਿੰਗ 'ਚ ਸਾਨੂੰ ਪ੍ਰੋਬਲਮ ਆਉਂਦੀ ਸੀ ਹੁਣ ਤਾਂ ਕੋਈ ਨਹੀਂ ਸਾਡੀ ਜ਼ਮੀਨ ਇਦਾਂ ਦੀ ਹੋ ਗਈ ਆ ਕਿ ਬਿਲਕੁਲ 100% ਜਿਹਨੂੰ ਅਸੀਂ 110% ਆਰਗੇਨਿਕ ਕਹਿ ਦਈਏ ਉਹ ਹੋ ਗਈ ਆ ਹੁਣ ਕੋਈ ਲੋੜ ਨਹੀਂ ਪੈਂਦੀ ਉਹਦੀ ਜਿਹੜਾ ਕੋਈ ਕਹਿੰਦੇ ਆ ਕਿ ਖੇਤੀ ਜੀ ਘੱਟ ਦਾ ਸੌਦਾ ਹੁੰਦੀ ਆ ਤੁਸੀਂ ਉਹਨੂੰ ਕੀ ਕਹਿਣਾ ਕਰੋ ਖੇਤੀ ਘੱਟੇਵੰਦ ਸੌਦਾ ਉਦੋਂ ਹੀ ਆ ਜਿੰਨਾ ਚਿਰ ਅਸੀਂ ਆਪ ਨਹੀਂ ਹੱਥੀਂ ਕੁਛ ਕਰਦੇ ਆਂ ਨਾ ਜੀ ਜਦੋਂ ਅਸੀਂ ਆਪ ਆਪਣੀ ਫਸਲ ਦੇ ਪ੍ਰੋਡਕਟ ਬਣਾ ਕੇ ਵੇਚਾਂਗੇ ਆਪਣੀ ਮਨਮਰਜ਼ੀ ਦਾ ਰੇਟ ਲਵਾਂਗੇ ਤਾਂ ਫਿਰ ਘਾਟੇ ਬੰਦਾ ਸੌਦਾ ਨਹੀਂ ਹੁਣ ਬਿਲਕੁਲ ਸਾਡਾ ਤਾਂ ਸਿਸਟਮ ਬੜਾ ਵਧੀਆ ਇਸ ਵੇਲੇ ਪਰਮਾਤਮਾ ਨੇ ਸੈੱਟ ਕੀਤਾ ਹੈ ਜੀ ਆਮਦਨੀ ਗੱਲ ਕੀਤੀ ਹੈ ਜੀ ਸਾਲਾਨਾ ਕਿੰਨੀ ਕਮਾਈ ਆਮਦਨੀ ਇਹ ਗੁੜ ਤੋਂ ਤੁਹਾਨੂੰ ਮੈਂ ਦੱਸਦਾ ਵੀ 100 ਕੁਇੰਟਲ ਗੰਨੇ ਤੋਂ 30 ਕੁਇੰਟਲ ਘੋੜ ਬਣ ਜਾਂਦਾ ਹਨਾ ਜੀ ਤੇ ਉਹਦੀ ਆਮਦਨੀ ਤੁਸੀਂ ਆਪ ਹੀ ਲਾ ਲਓ ਕਿੰਨੀ ਬਹੁਤ ਵਧੀਆ ਜੀ ਕਿਤੇ ਕਿਤੇ ਵਧੀਆ ਉਹਦੇ ਤੋਂ ਫਸਲਾਂ ਲਈ ਵੇਚ ਲਈ ਮੰਡਿਆ ਚ ਖੱਜਲ ਫਰਾਰੋ ਹੋ 10 ਹੈਕਟਰ ਦੇ ਆਪਣਾ ਕੇ ਲੱਗਦਾ ਹੈ ਕਿ ਕਿਸਾਨ ਵੀ ਤਾਂ ਖੁਸ਼हाल ਹੋ ਸਕਦਾ ਬਿਲਕੁਲ ਖੁਸ਼ਹਾਲ ਹੋ ਸਕਦਾ ਜੀ ਤੁਸੀਂ ਕੋਈ ਵੀ ਕੰਮ ਕਰ ਲਓ ਹਨਾ ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹਨਾ ਇਹ ਚੱਲ ਪੈਂਦਾ ਆ ਹਨਾ ਸਹਾਇਕ ਧੰਦੇ ਵਾਂਗੂ ਤੇ ਬਹੁਤ ਵਧੀਆ ਇਹਦੇ ਵਿੱਚ ਰਿਸਪੌਂਸ ਹੈ ਲੋਕਾਂ ਦਾ ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ ਸਾਨੂੰ ਪੈਦਾ ਕਰਨੀ ਚਾਹੀਦੀ ਹੈ ਜਿੰਨੇ ਵੀ ਕਿਸਾਨ ਆ ਕੁਛ ਨਾ ਕੁਛ ਜਰੂਰ ਕਰਨ ਕੋਈ ਸਬਜ਼ੀ ਲਾਵੇ ਜਾਂ ਕੋ ਗੁੜ ਦਾ ਕਰ ਲੇ ਕਿਸੇ ਤੋਂ ਕੋਈ ਦਾਲਾਂ ਬੀਜ ਲੇ ਬਿਲਕੁਲ ਉਹ ਸਹੀ ਤਰੀਕੇ ਨਾਲ ਆਪਣੀ ਰੋਜ਼ਗਾਰ ਨੂੰ ਤੋਰ ਸਕਦਾ